ਅਸੀਂ ਅਸਵਲੇ 40th ਹਸਪੀਟਲ 'ਚ ਖੜੇ ਆ ਮਾਦੀ ਇਹ ਅ ਰਾਜਵੀਰ ਬਹੁਤ ਆਊਟ ਕਾਲ ਐਕਸੀਡੈਂਟ ਹੋਇਆ ਸੱਟ ਲੱਗੇ ਆ ਤੇ ਲਾਸ ਚੱਲ ਰਿਹਾ ਡਾਕਟਰ ਬਹੁਤ ਸੋਹਣੇ ਤਰੀਕੇ ਨਾਲ ਟਰੀਟ ਕਰ ਰਹੇ ਆ ਤੇ ਆਪਣਾ ਰਾਜਵੀਰ ਸਰਵਾਈਵ ਤੇ ਕਰ ਰਹੇ ਆ ਪਰ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਬਹੁਤ ਸਾਰੇ ਸੱਜਣ ਪਤਾ ਨਹੀਂ ਉਹ ਕਿਹੜਾ ਵੀੜੀ ਹੈ ਤੇ ਆਰ ਆਈ ਪੀ ਆਰ ਆਈ ਪੀ ਇਸ ਤਰ੍ਹਾਂ ਦੇ ਸੁਨੇਹ ਜਿਹੜੇ ਯਾਨੀ ਰਾਜਵੀਰ ਤੋਂ ਚਾਹਵਾਲ ਨੂੰ ਦੇ ਰਹੇ ਆ ਉਹ ਸਾਨੂੰ ਕਦੇ ਵੀ ਮਿਲ ਜਵਾਨੀ ਤੇ ਮਹਾਰਾਜ ਦੀ ਕਿਰਪਾ ਅਗੇ ਰਾਜਵੀਰ ਐਸ ਵਾਲੇ ਤੜਕੇ ਦੇ ਹੁਣ ਬਰੇਕ 8:00 ਵਜੇ ਤੇ ਬਿਲਕੁਲ ਠੀਕ ਠਾਕ ਹੈ ਉਹ ਸਰਵਾਈਵ ਕਰ ਰਹੇ ਉਹ ਯਾਰ ਉਹ ਲੜ ਰਹੇ ਆਪਣੀ ਜ਼ਿੰਦਗੀ ਨਾਲ ਹੈ ਤੇ ਬਹੁਤ ਤਕੜੇ ਜਿਹੇ ਨਾਲ ਉਹ ਆਪਣੀ ਆਪਣਾ ਸਾਰਾ ਜਿਹੜਾ ਹੈ ਤੇ ਡਾਕਟਰ ਵੀ ਲੱਗੇ ਹੋਏ ਆ ਸਾਰੇ ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ ਇੱਕ ਤਾਂ ਉਹਨਾਂ ਭੈਣ ਭਰਾਵਾਂ ਨੂੰ ਕਿ ਜਿਹੜੇ ਚਾਤਕ ਵਿਹੋਹਾਂ ਲਈ ਇਸ ਤਰ੍ਹਾਂ ਦੀਆਂ ਖਬਰਾਂ ਫਲਾ ਰਹੇ ਆ ਕਿਸੇ ਦੇ ਦੁੱਖ ਦਾ ਇਦਾਂ ਤਾਬਾਸ਼ਾ ਨਹੀਂ ਬਣਾਉ ਮੇਰੇ ਭਰਾ ਬਣ ਕੇ ਦੁੱਖ ਦਾ दारू ਬਣੀ ਦਾ ਤਾਬਾਸ਼ਾ ਨਹੀਂ ਬਣਾਈ। ਸੋ ਸਾਰੇ ਭਰਾ ਜੀ ਸੀ ਬਈ ਹੁਣੇ ਖੜੇ ਆ ਕਿ ਸਾਰੇ ਪਰ ਹਸਪੀਟਲ ਦੇ ਵਿੱਚ ਬੈਠੇ ਆ ਸਾਰੇ ਸਜ। ਸੋ ਉਹਦੇ ਲਈ ਅਰਦਾਸ ਕਰੋ। ਮੈਂ ਬਾਕੀ ਹੱਥ ਝੂਟ ਕੇ ਸਾਰੇ ਵੀਰਾਂ ਸਤਾ ਨੂੰ ਪਹਿਲਾਂ ਬੇਨਤੀ ਕਰਨਾ ਚਾਹੁੰਦਾ ਸਾਰੇ ਅਰਦਾਸ ਕਰੋ ਬਾਈ ਸਾਡਾ ਠੀਕ ਹੋ ਕੇ ਘਰ।